ਕਿਹੜਾ ਵਤਨ ਲੱਭਿਆ ਉਹਨਾਂ ਨੂੰ? ਜਿੱਥੇ ਗੱਲ ਜਿਹੜੀ ਆ ਜਾਤਾਂ ਦੀ ਨਹੀਂ ਹੁੰਦੀ, ਉੱਥੇ ਗੱਲ ਹੁੰਦੀ ਵਿਚਾਰਾਂ ਦੀ। ਕਹਿੰਦੇ ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭ ਸਰੇ। ਜੇ ਮਨ ਦੇ ਵਿੱਚ ਪਰਮਾਤਮਾ ਹੈ, ਇਹ ਜਿਹੜੀ ਪਰਮਾਤਮਾ ਵਾਲੀ ਗੇਮ ਆ ਇਹ ਬਹੁਤ ਵੱਡੀ ਹੈ। ਅਸੀਂ ਆਉਂਦੇ ਹੋਏ ਵੀ ਵਿਚਾਰ ਕਰਦੇ ਆਉਂਦੇ ਸੀ ਵੀ ਸਾਇੰਸ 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 ਕਰਦੇ ਸੀ, ਕਿਉਂਕਿ ਅਰਬਦ ਨਰਬਦ ਧੰਦੂ ਘਾਰਾ ਸਤਿਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਦੇ ਵਿੱਚ ਉਚਾਰਿਆ, ਜਿਹਨੂੰ ਅੱਜ ਸਾਇੰਸ ਲੱਭ ਰਹੀ ਹੈ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ, ਜੀ ਜਾਤ ਰੰਗਾਂ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ। ਸਤਿਗੁਰ ਨਾਨਕ ਪਾਤਸ਼ਾਹ, ਸਤਿਗੁਰ ਕਬੀਰ, ਸਤਿਗੁਰ ਰਵਿਦਾਸ, ਨਾਮਦੇਵ ਸਾਰੇ ਇੱਕੋ ਹੀ ਗੱਲ ਕਹਿ ਰਹੇ ਆ। ਤੇ ਅੱਜ ਮੈਨੂੰ ਆਉਂਦਾ ਹੋਇਆ ਅਮਰਚੰਦ ਦੱਸ ਰਿਹਾ ਸੀ, ਕਹਿੰਦਾ ਦੁਬਈ ਦੇ ਵਿੱਚ ਜਿੱਥੇ ਮੀਂਹ ਨਹੀਂ ਸੀ ਪੈਂਦਾ ਉੱਥੇ ਬਰਫ਼ ਜਮਾਤੀ, ਹੜ੍ਹ ਆ ਗਿਆ। ਤੁਸੀਂ ਕੁਦਰਤ ਦਾ ਮੁਕਾਬਲਾ ਕਰ ਸਕਦੇ? ਕੋਈ ਵੀ ਨਹੀਂ ਕਰ ਸਕਦਾ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵੇ ਇੱਕੇ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਗੁਰੂਆਂ ਨੇ ਜੋ ਦਿੱਤਾ ਉਹ ਤੁਹਾਡੇ ਪੱਲੇ ਨਾਲ ਜਾਣਾ, ਤੇ ਜਿਹੜਾ ਤੁਸੀਂ ਹੋਰ ਕੁਝ ਇਕੱਠਾ ਕਰਨਾ ਉਹ ਇੱਥੇ ਹੀ ਰਹਿ ਜਾਣਾ। ਤੇ ਫਿਰ ਕਹਿੰਦੇ ਪਤਾ ਕੀ ਆ, ਗੁਆਂਢੀਆਂ ਨੂੰ ਦੇਖ ਕੇ ਜੇ ਮੈਂ SDO ਲੱਗਾ ਨਾ ਤੇ ਗੁਆਂਢੀਆਂ ਦਾ ਵੀ ਲੱਗ ਗਿਆ, ਉਹਦੀ ਹੋ ਸਕਦਾ ਪੋਲੀਟੀਕਲ ਅਪਰੋਚ ਹੋਵੇ, ਔਰ 20 ਕਾਰਾਂ ਲੈ ਲਈਆਂ, ਮੇਰੇ ਕੋਲ ਇੱਕ ਜੋੜਨੀ ਤੱਕ ਨਿਆਣੇ ਕਹਿੰਦੇ ਟਾਈਮ ਭਾਈਆ ਕੀਤਾ ਹੀ ਕੱਖ ਨਹੀਂ, ਆਹ ਹੀ ਕਹਿੰਦੇ। ਤੇ ਜਾਂ ਫਿਰ ਮੈਂ ਵੀ ਉਹਨਾਂ ਦਾ ਚਮਚਾ ਕਿਤੇ ਪੂਛ ਮਾਰਦਾ ਫਿਰਾਂ ਬਈ, ਇਹੋ ਹੀ ਗੱਲ ਹੋ ਸਕਦੀ ਹੈ। ਲੇਕਿਨ ਗੁਰੂਆਂ ਦੀ ਅਣਖ ਜਾਗੀ, ਐਸੀ ਅਣਖ ਜਾਗੀ ਕਿ 52 ਦੇ 52 ਰਾਜੇ ਜਿਹੜੇ ਪੈਰਾਂ ਤੇ ਝੁਕਾ ਦਿੱਤੇ, ਲੇਕਿਨ ਰਾਜ ਨਹੀਂ, ਮਨ ਦੀ ਸੋਚ, ਮਨ ਜੀਤੇ ਜਗ ਜੀਤ। ਜਿਨ੍ਹਾਂ ਨੇ ਦੁਨੀਆ ਨੂੰ ਫਤਿਹ ਕੀਤਾ ਉਹ ਮਨ ਤੋਂ ਹਾਰ ਗਏ, ਜਿਹੜੇ ਮਨ ਨੂੰ ਜਿੱਤ ਗਏ ਉਹ ਦੁਨੀਆ ਨੂੰ ਫਤਿਹ ਕਰ ਗਏ। ਅੱਜ ਦੁਨੀਆ ਤੇ ਨਾਂ ਆ ਉਹਨਾਂ ਦਾ। ਸੋ ਬਾਬਾ ਸਾਹਿਬ ਨੂੰ ਅੱਜ ਆਪਾਂ ਯਾਦ ਕਰਨ ਲੱਗੇ ਆ, ਤੇ ਬਾਬਾ ਸਾਹਿਬ ਦੇ ਕੰਮਾਂ ਨੂੰ ਜਿਵੇਂ ਕਿ ਕੈਪਟਨ ਸਾਹਿਬ ਨੇ ਕਿਹਾ 10 ਕੰਮ ਬਹੁਤ ਵੱਡੇ ਗਿਣਾਏ ਆ। 50,000 ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਕਿਤਾਬ ਸੀ, ਨਿੱਜੀ ਲਾਇਬ੍ਰੇਰੀ ਜਿਹੜੀ ਉਹਨਾਂ ਦੀ 50,000 ਕਿਤਾਬ ਸੀ, ਲਿਖੀ ਨਹੀਂ ਸੀ ਉਹਨਾਂ ਨੇ, ਲਿਖੀ ਨਹੀਂ ਸੀ। ਮੈਂ ਇਹਦੇ ਵਿੱਚ ਅਮੈਂਡਮੈਂਟ ਕਰਦਾ। ਸੋ ਬਾਬਾ ਸਾਹਿਬ ਜਿਹੜਾ 50,000 ਕਿਤਾਬਾਂ ਰੱਖ ਰਹੇ ਆ ਲਾਇਬ੍ਰੇਰੀ 'ਚ, ਤੇ ਸਾਡੇ ਘਰ ਜੇ ਕਿਤੇ ਮਿਸ਼ਨ ਦੀ ਕਿਤਾਬ ਹੋਵੇ ਨਾ ਤੇ ਨਿਆਣੇ ਕਹਿੰਦੇ ਭਾਈਆ ਸਦਾਈ ਹੋ ਗਿਆ, ਇਹ ਕਹਿੰਦੇ, ਕਿਉਂਕਿ ਉਹਨਾਂ ਨੂੰ ਤਾਂ ਅੱਜ ਦੇ ਡੇਟ ਦੇ ਵਿੱਚ ਖਾਣਾ ਵੀ ਜਿਹੜਾ ਆਪਾਂ ਖਾਂਦੇ ਆ ਸਾਡੀ ਏਜ ਦੇ ਉਹਨਾਂ ਨੂੰ ਪਸੰਦ ਹੀ ਹੈ ਨਹੀਂ। ਸੋ ਸਾਨੂੰ ਲੋੜ ਆ ਕਿ ਬਾਬਾ ਸਾਹਿਬ ਨੂੰ ਜੇਕਰ ਯਾਦ ਕਰਦੇ ਆ, ਗੁਰੂਆਂ ਨੂੰ ਜੇਕਰ ਯਾਦ ਕਰਦੇ ਆ, ਤੇ ਆਪਣੇ ਆਪ ਨੂੰ ਉਹਦੇ ਤੇ ਢਾਲ ਵੀ ਲਈਏ। ਮੈਨੂੰ ਨਹੀਂ ਕੋਈ ਵੀ ਕੱਲ੍ਹ ਨੂੰ ਸਾਡੇ ਵਿਆਹ ਆ, ਪਰਸੋਂ ਨੂੰ ਸਾਡੇ ਕੜਮਾਈ ਆ, ਚੌਥ ਨੂੰ ਸਾਡਾ ਕੋਈ ਮਰ ਗਿਆ, ਬਿਲਕੁਲ ਨਹੀਂ, ਛੱਡ ਕੇ ਤੁਰੇ ਹੋਏ ਆ। ਅੱਜ ਇੱਥੇ ਆ, ਕੱਲ੍ਹ ਨੂੰ ਮਲੇਰਕੋਟਲੇ ਹੋਣਾ, ਜਿੱਥੇ ਵੀ ਕੋਈ ਕਹਿੰਦਾ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦੇ ਫਿਰਦੇ ਆ। ਸੋ ਵਿਚਾਰਾਂ ਦੇ ਨਾਲ ਆਪਾਂ ਪਲੇਟਫਾਰਮ ਖੜਾ ਕਰਨਾ। ਜਦੋਂ ਤੁਸੀਂ 5% ਲੋਕ ਫਾਰਮ ਭਰਾ ਗਏ, 5% ਮੈਂ ਕਿਹਾ, ਤੁਹਾਡੇ ਪਿੰਡ 'ਚ ਜੇ 100 ਬੰਦਾ ਨਾ, ਸਿਰਫ 5 ਫਾਰਮ ਭਰਾ ਲਓ। ਜੇ 200 ਬੰਦਾ ਤੇ 10 ਭਰਾ ਲਓ। 5% ਜਿਸ ਦਿਨ ਫਾਰਮ ਭਰ ਹੋ ਗਏ, ਉਸ ਦਿਨ ਜਿਹੜੀਆਂ ਸਰਕਾਰਾਂ ਆ ਉਹ ਸਮਾਜ ਦੇ ਪੈਰਾਂ ਤੇ ਬਿਠਾ ਦੇਵਾਂਗੇ। ਸਰਕਾਰਾਂ ਦੀ ਕੀ ਹਿੰਮਤ ਆ ਕਿ ਸਾਡੀ ਗੱਲ ਨਾ ਮੰਨਣ? ਕਿਉਂ? ਯਾਦ ਕਰੋ ਕਿ ਪੈਰਲਲ ਗਵਰਨਮੈਂਟ ਕਿੱਦਾਂ ਚੱਲਦੀ ਆ। ਇਹ ਪੈਰਲਲ ਗਵਰਨਮੈਂਟ ਚਲਾਉਣੀ ਅਸੀਂ। ਪਾਵਰ ਆਫ ਸੋਸ਼ਲ ਯੂਨਿਟੀ ਦਾ ਮਤਲਬ ਹੀ ਇਹ ਆ ਕਿ ਅਸੀਂ ਪੈਰਲਲ ਗਵਰਨਮੈਂਟ ਚਲਾਉਣੀ ਆ। ਜਿਹੜਾ ਕੰਮ ਗਵਰਨਮੈਂਟ ਨਹੀਂ ਕਰਦੀ ਉਹਨੂੰ ਕਰਾ ਕੇ ਦਿਖਾਉਣਾ ਵੀ ਤੇ ਕਰਨਾ ਕਿੱਦਾਂ ਨਹੀਂ। ਪੈਰਲਲ ਗਵਰਨਮੈਂਟ ਇੱਕੋ ਹੀ ਹੋਈ ਆ, ਤੁਹਾਨੂੰ ਪਤਾ ਹੋਣਾ, ਨਾਂ ਲਿਆ ਸਾਡੇ ਭਰਾ ਨੇ। ਕਿਹੜੀ ਸੀ ਪੈਰਲਲ ਗਵਰਨਮੈਂਟ? ਗੁਰੂ ਗੋਬਿੰਦ ਸਿੰਘ ਜੀ ਦੀ ਪੈਰਲਲ ਗਵਰਨਮੈਂਟ ਸੀ, ਔਰੰਗਜ਼ੇਬ ਦੇ ਪੈਰਲਲ ਗਵਰਨਮੈਂਟ ਸੀ। ਜਿਹੜਾ ਉੱਥੋਂ ਬਾਗੀ ਹੁੰਦਾ ਸੀ, ਕਿੱਥੇ ਆਉਂਦਾ ਸੀ? ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਨ ਦੇ ਵਿੱਚ। ਭਾਈ ਨੰਦ ਲਾਲ ਜੀ ਵੀ ਆਏ ਸੀ। ਸੋ ਸਾਨੂੰ ਲੋੜ ਆ ਕਿ ਬਾਬਾ ਸਾਹਿਬ ਦੀ ਜੇਕਰ ਸੋਚ ਤੇ ਚੱਲਣਾ ਤੇ ਮਨੁੱਖਤਾ ਲਈ ਕੰਮ ਕਰਨਾ ਪੈਣਾ। ਇੱਥੇ ਜਾਤ ਪਾਤ ਦਾ ਰੌਲਾ ਨਹੀਂ ਕੋਈ ਵੀ। ਕਈ ਬੰਦੇ ਕਹਿ ਦਿੰਦੇ ਆ ਟੈਲੀਫੋਨ ਤੇ, ਆਪਾਂ ਜੀ ਫਿਰ ਕਿਹੜੇ ਨੂੰ ਬਿਲੋਂਗ ਕਰਦੇ ਆ ਆਪਾਂ ਜੀ? ਫਿਰ ਵੈਸੇ ਮੈਂ ਤਾਂ ਪੁੱਛਿਆ ਨਹੀਂ। ਕਿਉਂ ਪੁੱਛਿਆ? ਕਿਉਂ? ਉਹ ਵੈਸੇ ਹੀ। ਵੈਸੇ ਕਿਉਂ ਪੁੱਛਿਆ? ਇੱਥੇ ਪਤਾ ਲੱਗਦਾ ਤੁਹਾਡੀ ਬਾਬਾ ਸਾਹਿਬ ਦੀ ਸੋਚ ਹੀ ਨਹੀਂ, ਗੁਰੂਆਂ ਦੀ ਸੋਚ ਨਹੀਂ। ਗੁਰੂ ਵੀ ਇਹ ਕਹਿੰਦੇ ਸੀ ਵੀ ਜਾਤ ਪਾਤ ਦਾ ਉਹਨੇ ਖੰਡਨ ਕੀਤਾ ਤੇ ਬਾਬਾ ਸਾਹਿਬ ਨੇ ਵੀ ਜਾਤ ਪਾਤ ਦਾ ਖੰਡਨ ਕੀਤਾ। ਜਾਤ ਪਾਤ ਦੀ ਖਾਤਰ ਅੱਜ ਅਸੀਂ ਜਿਸ ਸੰਵਿਧਾਨ ਨੂੰ ਬਚਾਉਂਦੇ ਫਿਰਦੇ ਹਾਂ, ਅੱਜ ਅਸੀਂ ਇੰਨੇ ਪੜ੍ਹ ਗਏ, ਕੁਰਸੀਆਂ ਤੇ ਬੈਠ ਗਏ। ਯਾਦ ਕਰੋ ਕਿ ਬਾਬਾ ਸਾਹਿਬ ਨੇ ਜਿਹੜਾ 1000 ਸਾਲ ਹੋ ਗਏ ਸੀ ਚੱਲਦੇ ਸੰਵਿਧਾਨ ਨੂੰ, ਮਨੂ ਸਿਮਰਤੀ ਨੂੰ, ਉਸ ਸੰਵਿਧਾਨ ਨੂੰ 25 ਦਸੰਬਰ 1927 ਨੂੰ ਅੱਗ ਲਾ ਦਿੱਤੀ ਤੇ ਸਾਨੂੰ 26 ਜਨਵਰੀ 1950 ਨੂੰ ਸੰਵਿਧਾਨ ਦੇ ਗਏ। ਤੇ ਅੱਜ ਅਸੀਂ ਕਹਿੰਦੇ ਬਚਦਾ ਨਹੀਂ ਜੀ। ਬਚਦਾ ਕਿਉਂ ਨਹੀਂ? ਜ਼ਮੀਰ ਹੀ ਹੈ ਨਹੀਂ, ਅਣਖ ਹੀ ਹੈ ਨਹੀਂ। 67 ਐਮਪੀ ਤੁਹਾਡੇ ਇਕੱਲੇ ਸ਼ਡਿਊਲਡ ਕਾਸਟ ਤੇ 77 MP scheduled caste scheduled tribe ਪਾ ਲਈਏ ਤਾਂ 77 ਐਮਪੀ 302 ਦੇ ਵਿੱਚੋਂ ਕੱਢੋ ਤਾਂ ਸਰਕਾਰ ਬਚਦੀ ਸੀ? ਅੱਜ ਤਾਂ ਸਰਕਾਰ ਹੈ ਨਹੀਂ, ਬਚਦੀ ਨਹੀਂ ਸੀ। ਤੇ ਜੇ ਇੱਥੇ ਦੀ ਗੱਲ ਕਰਦੇ ਆ, 92 ਚੋਂ 38 ਕੱਢ ਕੇ ਦੇਖ ਲਓ, ਸਰਕਾਰ ਇਹ ਵੀ ਨਹੀਂ ਬਚਦੀ। ਤੁਹਾਡੇ ਤੋਂ ਬਿਨਾਂ ਸਰਕਾਰ ਕੋਈ ਨਹੀਂ ਚੱਲਦੀ। ਦੁੱਖ ਇਸ ਗੱਲ ਦਾ ਕਿ ਜਿਹੜੇ ਤੁਸੀਂ ਚੁਣ ਕੇ ਭੇਜਦੇ ਆ, ਉਹ ਉੱਥੇ ਜਾ ਕੇ ਤੁਹਾਨੂੰ ਭੁੱਲ ਜਾਂਦੇ ਆ। ਉਹਨਾਂ ਨੂੰ ਹੁਣ ਆਪਾਂ ਕਿੱਦਾਂ ਲਾਈਨ ਤੇ ਲਿਆਉਣਾ? ਉਹ ਪਾਵਰ ਆਫ ਸੋਸ਼ਲ ਯੂਨਿਟੀ ਤੁਹਾਨੂੰ ਕਹਿ ਰਹੀ ਹੈ ਕਿ ਆਪਾਂ ਇਕੱਠੇ ਹੋਈਏ। ਜਨ ਅੰਦੋਲਨ ਦੀ ਗੱਲ ਕਰਨੀ ਆਪਾਂ। ਜਨ ਅੰਦੋਲਨ ਤਾਈਓ ਛਿੜਦੇ ਆ ਜੇਕਰ ਆਪਾਂ ਘਰ ਘਰ ਦੇ ਵਿੱਚ ਵਿਚਾਰ ਜਿਹੜੇ ਆ ਸਾਂਝੇ ਕਰੀਏ। ਜੇਕਰ ਮੈਂ ਕਹਾਂ ਮੈਂ ਤਾਂ ਪੜ੍ਹ ਗਿਆ ਜੀ, ਆ ਮੈਂ ਸੋਸ਼ਲ ਮੀਡੀਆ ਤੇ ਪੋਸਟ ਪਾਤੀ, ਘਰੇ ਬੈਠੇ ਉਹ ਜਿੱਦਾਂ ਕਿਤੇ ਨਾ ਗ੍ਰਨੇਡ ਦਾਗ ਦਿੱਤਾ ਹੁੰਦਾ, ਪਤਾ ਨਹੀਂ ਕੀ ਕਰਤਾ ਵੀ ਕੌਣ ਪੋਸਟ ਨੂੰ ਪੁੱਛਦਾ। ਘਰਾਂ 'ਚ ਹੀ ਜਾਣਾ ਪੈਣਾ। ਮੈਂ ਤੁਹਾਡੇ ਵਿੱਚ ਹੁਣ ਵੀ ਪਿੱਛੇ ਜੇ ਆ ਕੇ ਗਿਆ ਸੀ ਲਾਪਰਾ, ਜਿਸ ਦਿਨ ਮੈਂ ਆਇਆ, ਉਸ ਦਿਨ ਵੀ ਆਪਾਂ 14 ਅਪ੍ਰੈਲ ਨੂੰ ਮਿਲੇ ਆ। ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਮਿਲਿਆ ਸੀ, ਸਾਡੇ ਕੁਝ ਭਰਾ ਉੱਥੇ ਬੈਠੇ ਸੀ, ਮਿਲ ਕੇ ਗਏ ਜਾਂਦਾ ਹੋਇਆ। ਸੋ ਹੌਲੀ ਹੌਲੀ ਤੁਹਾਡੇ ਇਲਾਕੇ ਦੇ ਵਿੱਚ ਵੀ, ਬਾਕੀ ਇਲਾਕਿਆਂ ਦੇ ਵਿੱਚ ਵੀ ਘੁੰਮ ਰਹੇ ਆ। ਕਾਹਦੇ ਲਈ ਘੁੰਮ ਰਹੇ ਆ? ਕਿ ਤੁਹਾਡੇ ਤੋਂ ਬਿਨਾਂ ਸਰਕਾਰ ਨਹੀਂ ਚੱਲਦੀ, ਪਰ ਜਿਹੜੇ ਤੁਹਾਡੇ ਬੰਦੇ ਆ ਚੁਣੇ ਹੋਏ, ਉਹ ਉੱਥੇ ਬੋਲਦੇ ਨੇ। ਤਾਂ ਬਾਬਾ ਸਾਹਿਬ ਨੇ ਮੂਕ ਨਾਇਕ ਅਖਬਾਰ ਕੱਢੀ ਸੀ ਕਿ ਇਹ ਵੀ ਹੁਣ ਮੁੜ ਕੇ ਮੂਕ ਬਣ ਗਏ, ਇਹਨਾਂ ਨੂੰ ਬੁਲਾਉਣਾ ਕਿੱਦਾਂ? ਇਹਨਾਂ ਨੂੰ ਜੇਕਰ ਬੁਲਾਉਣਾ ਆ ਤੇ ਸਾਨੂੰ ਇੱਕ ਪਲੇਟਫਾਰਮ ਤੇ ਜੁੜਨਾ ਪੈਣਾ। ਇਸ ਕਰਕੇ ਧਰਮਾਂ ਦੀ ਜਿਹੜੀ ਗੱਲ ਆ ਕਿ ਧਰਮ ਅਸੀਂ ਸਭ ਦਾ ਸਤਿਕਾਰ ਕਰਦੇ ਆ, ਤੁਸੀਂ ਜਿੱਥੇ ਵੀ ਤੁਹਾਡੀ ਆਸਥਾ ਜਾਂਦੇ ਜਾਓ, ਲੇਕਿਨ ਬਾਬਾ ਸਾਹਿਬ ਨੇ ਇੱਕ ਗੱਲ ਜਿਹੜੀ ਕਹੀ ਆ ਕਿ ਧਰਮ ਜਿਹੜਾ ਆ ਉਹਦੇ ਲਈ ਬੰਦਾ ਨਹੀਂ, ਧਰਮ ਜਿਹੜਾ ਬੰਦੇ ਲਈ ਆ, ਕਿਉਂਕਿ ਉਹ ਧਰਮ ਨੇ ਪ੍ਰੋਟੈਕਸ਼ਨ ਕਰਨੀ ਆ, ਰਸਤਾ ਦੱਸਣਾ। ਪਰ ਜਦੋਂ ਸਮਾਜ ਤੇ ਭੀੜ ਬਣ ਗਈ, ਤੁਹਾਡਾ ਧਰਮ ਵੀ ਪਿੱਛੇ, ਤੁਹਾਡੀ ਪਾਰਟੀ ਵੀ ਪਿੱਛੇ, ਤਾਂ ਫਿਰ ਤੁਹਾਨੂੰ ਸਮਾਜ ਯਾਦ ਆਉਣਾ ਚਾਹੀਦਾ ਵੀ ਅੱਜ ਭੀੜ ਬਣ ਗਈ, ਅੱਜ ਸਾਡਾ ਨਾ ਕੋਈ ਧਰਮ ਆ ਤੇ ਨਾ ਕੋਈ ਸਾਡੀ ਪਾਰਟੀ ਆ। ਇਹ ਪਾਵਰ ਆਫ ਸੋਸ਼ਲ ਯੂਨਿਟੀ ਦਾ ਸੰਦੇਸ਼ ਹੈ। ਜੇਕਰ ਇਸ ਗੱਲ ਤੇ ਆਪਾਂ ਆ ਗਏ ਤਾਂ ਫਿਰ ਬਾਬਾ ਸਾਹਿਬ ਦੇ ਆਪਾਂ ਪੈਰੋਕਾਰ ਕਹਾਉਣ ਦੇ ਕਾਬਲ ਆ। ਜੇਕਰ ਆਪਾਂ ਇਹੋ ਹੀ ਗੱਲ ਆ ਕਿ ਮੈਂ ਮਾਸਟਰ ਲੱਗ ਗਿਆ ਜੀ, ਮੈਂ ਪ੍ਰਿੰਸੀਪਲ ਲੱਗ ਗਿਆ, ਮੈਂ ਇੰਜੀਨੀਅਰ ਲੱਗ ਗਿਆ, ਮੈਂ ਡਾਕਟਰ ਲੱਗ ਗਿਆ, ਮੈਂ ਕੋਠੀ ਬਣਾ ਲਈ, ਮੈਂ ਬੱਚੇ ਪੜ੍ਹਾ ਲਏ, ਮੈਂ ਆਹ ਕਰ ਲਿਆ, ਸਾਰੇ ਕਰਕੇ ਜਾਂਦੇ ਆ। ਕੌਮ ਲਈ ਕੀ ਕੀਤਾ, ਸਮਾਜ ਲਈ ਕੀ ਕੀਤਾ, ਇਹ ਗੱਲਾਂ ਦੇਖਣ ਵਾਲੀਆਂ ਹੁੰਦੀਆਂ। 16 ਦੇ ਵਿੱਚ ਭਵਨ ਦੀ ਜ਼ਮੀਨ ਲਈ, 15 ਦੇ ਵਿੱਚ ਪ੍ਰਧਾਨ ਬਣਿਆ ਸੀ। ਪ੍ਰਧਾਨ ਬਣ ਕੇ ਇਹ ਨਹੀਂ ਵੀ ਇੱਕ ਲੈਟਰ ਪੈਡ ਛਪਾ ਲਿਆ, ਚਿੱਠੀ ਕੱਢ ਦਿੱਤੀ ਤਾਂ ਆਰਾਮ ਨਾਲ ਬੈਠ ਗਿਆ। ਨਾ, ਬਹਿੰਦੇ ਸਾਰ 19 ਦਿਨਾਂ ਦੇ ਵਿੱਚ ਵਿੱਚ ਦਫ਼ਤਰ ਕਿਰਾਏ ਤੇ ਲਿਆ, ਪੈਸੇ ਕੱਟਣੇ ਸ਼ੁਰੂ ਕਰਾਏ, ਰਜਿਸਟ੍ਰੇਸ਼ਨ ਕਰਾਈ, ਜ਼ਮੀਨ ਲਈ, ਜ਼ਮੀਨ ਲੈ ਕੇ ਉੱਥੇ ਭਵਨ ਬਣਾਇਆ। ਅੱਜ ਭਵਨ ਜਿਹੜਾ ਆ ਉਹਦੇ ਵਿੱਚ ਲੋਕਾਂ ਨੂੰ ਸਹੂਲਤ ਨਜ਼ਰ ਆ ਰਹੀ ਹੈ। ਔਰ ਹਾਲੇ ਵੀ ਜਿਹੜੇ ਸਾਡੇ ਨਾਲ ਘੁੰਮਦੇ ਉਹਨਾਂ ਨੂੰ ਭੁਲੇਖਾ ਆ। ਕੱਲ ਪਰਸੋਂ ਹੀ ਸਾਡੇ ਬਹੁਤ ਹੀ ਨੇੜੇ ਆ ਬੰਦੇ, ਉਹ ਰਹਿਣ ਲਈ ਰਾਤ ਆਏ, 25-30 ਬੰਦੇ ਰਹਿਣਾ ਸੀ, ਸਾਰਾ ਮੈਂ ਪ੍ਰਬੰਧ ਕਰਕੇ ਆਇਆ, ਬਿਸਤਰੇ ਵੀ ਹੈ, ਸਭ ਕੁਛ ਆ। ਉਹ ਬਠਿੰਡੇ ਬਿਸਤਰੇ ਲਿਆਏ ਨਾਲ, ਵੀ ਪਤਾ ਨਹੀਂ ਉੱਥੇ ਰਹਿਣ ਲਈ ਹੋਣਾ ਨਹੀਂ ਕੁਛ, ਜਦੋਂ ਕਿ ਅਸੀਂ ਸਭ ਕੁਛ ਅਰੇਂਜ ਕੀਤਾ ਹੋਇਆ। ਇਸ ਕਰਕੇ ਸਮਾਜ ਲਈ ਕੀ ਕੀਤਾ, ਅੱਜ ਜੇ ਜਗ੍ਹਾ ਜਗ੍ਹਾ ਤੇ ਭਵਨ ਦੀ ਗੱਲ ਹੁੰਦੀ ਆ, ਉਹਦਾ ਕਾਰਨ ਆ ਕਿ ਮੈਂ ਇਹ ਗੱਲ ਸੋਚ ਲਈ ਸੀ ਕਿ ਜਿਸ ਕੋਠੀ ਤੇ ਪਲੇਟ ਲੱਗੀ ਹੋਈ ਆ, ਇਹ ਉਸ ਦਿਨ ਪਲੇਟ ਜਿਹੜੀ ਖਤਮ ਹੋ ਜਾਣੀ ਆ ਜਿਸ ਦਿਨ ਸਾਹ ਖਤਮ ਹੋਣਾ। ਤੇ ਜਿਹੜਾ ਭਵਨ ਆ, ਇਹ ਜਦੋਂ ਵੀ ਕੋਈ ਲੋਕ ਉੱਥੇ ਜਾਣਗੇ, ਕਿਸੇ ਨਾ ਕਿਸੇ ਵੇਲੇ ਕਿਤੇ ਪਿੱਛੇ ਨੂੰ ਜਾਣਗੇ ਤਾਂ ਜ਼ਰੂਰ ਯਾਦ ਕਰਨਗੇ, ਯਾਰ ਕਿਸੇ ਲੋਕਾਂ ਦੀ ਸੋਚ ਸੀਗੀ।
ਇਹਨੂੰ ਬਣਾਇਆ। ਸੋ ਅੱਜ ਆਪਾਂ ਉਸ ਭਵਨ ਨੂੰ ਦੇਖਣ ਜਾਈਏ, ਉੱਥੇ ਬੱਚਿਆਂ ਦੀ ਪਿਕਨਿਕ ਦਾ ਸਪੌਟ ਬਣਾਈਏ। ਜਦੋਂ ਕੋਈ ਬੱਚੇ ਜਾਂਦੇ ਆ, ਉਹਨਾਂ ਨੂੰ ਕਹੋ ਵੀ ਉੱਥੇ ਵੀ ਜਾ ਕੇ ਆਇਓ, ਇੱਕ ਸੋਚ ਦਾ ਪ੍ਰਤੀਕ ਹੈ। ਉੱਥੇ ਡਿਸਪੈਂਸਰੀ ਇਸ ਵੇਲੇ ਚੱਲ ਰਹੀ ਹੈ, ਲੈਬ ਸਰਬੱਤ ਦੇ ਭਲੇ ਵੱਲੋਂ ਬਹੁਤ ਜਲਦੀ ਚਾਲੂ ਕੀਤੀ ਜਾ ਰਹੀ ਹੈ। IAS, PCS ਤੇ ਹੋਰ ਕੰਪੀਟੀਟਿਵ ਐਗਜ਼ਾਮ ਦੀ ਬਿਲਡਿੰਗ ਜਿਹੜੀ ਹੈ ਉਸ ਸਮੇਂ ਸ਼ੁਰੂ ਹੋ ਗਈ ਹੈ, ਪਿੱਲਰ ਖੜੇ ਹੋਣੇ ਸ਼ੁਰੂ ਹੋ ਗਏ ਹੈ। ਉੱਥੇ ਲਾਇਬ੍ਰੇਰੀ ਚੱਲ ਰਹੀ ਹੈ। ਇਹ ਸੋਮ ਸੋਤਾ ਜੀ POSU-NAMA ਚੈਨਲ, YouTube channel ਜਿਹੜਾ ਉੱਥੇ ਚਲਾ ਰਹੇ ਆ। ਪਰ 24 ਸਤੰਬਰ 2023 ਨੂੰ ਚਾਲੂ ਕੀਤਾ ਸੀ। 9 ਦਸੰਬਰ 2023 ਨੂੰ ਸਟੇਜ ਤੋਂ ਮੈਂ ਗੱਲ ਕੀਤੀ ਸੀ ਕਿ ਜੇਕਰ ਤੁਸੀਂ ਜਾਗਦੇ ਆ, ਇਸ ਪੋਸੂ ਨਾਮੇ ਨੂੰ ਹੁਕਮਨਾਮਾ ਕਦੋਂ ਬਣਾਉਣਾ, ਇਹ ਤੁਹਾਡੀ ਹਿੰਮਤ ਹੈ। ਲੇਕਿਨ ਜੇਕਰ ਤੁਸੀਂ ਆਪਣੀ ਈਗੋ ਲੈ ਕੇ ਬੈਠੇ ਆ ਤੇ ਫਿਰ ਤਖਤ ਬਣਦੇ ਨਹੀਂ। ਤਖਤ ਬਣਦੇ ਕੁਰਬਾਨੀਆਂ ਤੇ, ਕੁਰਬਾਨੀਆਂ ਦੇਣੀਆਂ ਪੈਂਦੀਆਂ। ਪਰ ਮੈਨੂੰ ਦੁੱਖ ਆ ਕਿ ਕੁਰਬਾਨੀਆਂ ਦਾ ਮੁੱਲ ਜਿਹੜਾ ਆ, ਜਿਹੜੇ ਮੰਗਦੇ ਆ ਨਾ, ਉਹ ਮਾੜੇ ਹੁੰਦੇ ਆ। ਅੱਜ ਆਪਾਂ ਸ਼ਹੀਦਾਂ ਨੂੰ ਯਾਦ ਕਰਕੇ ਹਟੇ ਆ। ਸਾਡੇ ਸ਼ਹੀਦ ਜਿਹੜੇ ਚਣਕੋਈਆ ਮਨਦੀਪ ਸਿੰਘ ਜੀ, ਉਹਨਾਂ ਦੀ ਅੱਜ ਬਰਸੀ ਆ। ਕਿਉਂ ਯਾਦ ਕੀਤਾ ਜਾਂਦਾ? ਇਸ ਕਰਕੇ ਕੀਤਾ ਜਾਂਦਾ ਕਿ ਦੇਸ਼ ਦੀ ਖਾਤਰ ਸ਼ਹੀਦ ਹੋ ਗਏ। ਦੇਸ਼ ਦੀ ਰਾਖੀ ਜਿਹੜੇ ਸਾਡੇ ਫੌਜੀ ਐਕਸ ਸਰਵਿਸਮੈਨ ਆ, ਇਹ ਕਰਦੇ ਆ, ਤੇ ਜਿਹੜਾ ਖਾਣ ਪੀਣ ਦਾ ਪ੍ਰਬੰਧ ਉਹ ਕਿਸਾਨ ਕਰਦੇ ਆ। ਜੈ ਜਵਾਨ ਜੈ ਕਿਸਾਨ ਤਾਈਓ ਤਾਂ ਕਿਹਾ ਸੀ। ਆਪਾਂ ਸਾਰੇ ਨਾਲ ਹੀ ਆ ਸਾਰੇ। ਜੇ ਕਿਸਾਨ ਦੇ ਖੇਤ 'ਚ ਫਸਲ ਪੈਦਾ ਹੋ ਰਹੀ ਆ ਤੇ ਸਾਡਾ ਵੀ ਰੋਲ ਆ। ਜੇ ਇੰਡਸਟਰੀ 'ਚ ਕੋਈ ਪਾਰਟ ਬਣ ਰਿਹਾ, ਸਾਡਾ ਵੀ ਰੋਲ ਆ। ਦੇਸ਼ ਦੀ ਤਰੱਕੀ ਹੋਈ ਆ। ਪਰ ਅੱਜ ਤਰੱਕੀ ਕਿਹਨੂੰ ਕਿਹਾ ਜਾ ਰਿਹਾ, ਮੈਂ ਅੱਜ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ। ਸੜਕਾਂ ਬਣ ਗਈਆਂ, ਬਹੁਤ ਕੁਝ ਬਣ ਗਿਆ, ਇਹਨੂੰ ਮਤ ਸੋਚੋ ਤਰੱਕੀਆਂ ਇਹੋ। ਜੇਕਰ ਕੋਈ ਬਾਪ, ਕੇਵਲ ਸਿੰਘ ਨੇ ਇੱਥੇ ਸੰਤ ਰਾਮ ਉਦਾਸੀ ਦਾ ਗਾਣਾ ਕਿਹਾ ਸੀ, ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਕਹਿੰਦੇ ਜਿਹੜੇ ਜੰਮਦੇ ਦੇ ਵਿੱਚ ਕਰਜ਼ੇ ਦੀ ਪੰਡ ਪੈ ਗਈ ਤਾਂ ਉਹਦਾ ਹਾਲ ਕੀ ਹੈ? ਤੇ ਯਾਦ ਕਰੋ ਆਪਣੇ ਦੇਸ਼ ਦਾ ਬਣਨਾ ਕੀ ਹੈ। 3 ਲੱਖ ਕਰੋੜ ਰੁਪਈਆ ਕਰਜ਼ਾ ਹੋਣ ਵਾਲਾ ਹੋ ਗਿਆ ਤੇ ਅਸੀਂ ਦੱਸਦੇ ਹਾਂ ਅਸੀਂ ਤਰੱਕੀ ਕਰ ਰਹੇ ਹਾਂ। ਕਿਹੜੀ ਤਰੱਕੀ? ਮੈਂ ਹੁਣ ਮਰ ਜਾਵਾਂ ਤੇ ਬੱਚਿਆਂ ਦੇ ਸਿਰ ਤੇ ਕਰਜ਼ਾ ਹੋਵੇ ਤਾਂ ਮੈਂ ਕੀ ਕੀਤਾ ਬਈ? ਇਹ ਸਾਡੇ ਪੋਲੀਟੀਕਲ ਲੀਡਰ ਕਰ ਕੀ ਰਹੇ ਆ? ਕਿਹਨੂੰ ਤਰੱਕੀ ਕਹਿ ਰਹੇ ਅਸੀਂ? ਤਰੱਕੀ ਇਹ ਥੋੜ੍ਹਾ ਵਾ ਵੀ ਸਾਰਾ ਕੁਝ ਗਹਿਣੇ ਰੱਖ ਕੇ ਲਿਆ ਕੇ ਸਾਡੇ ਕੁਝ ਖਾ ਲਓ, ਕੁਝ ਸਾਡੇ ਤੇ ਲਾ ਦਿਓ। ਇਹ ਕੋਈ ਤਰੱਕੀ ਹੋਈ?
ਤਰੱਕੀ ਤਾਂ ਇਹ ਆ ਕਿ ਜਿਹੜਾ ਤੁਹਾਡੇ ਇਨਕਮ ਦੇ ਵਿੱਚੋਂ ਟੈਕਸ ਕੱਟ ਹੋ ਰਿਹਾ, ਉਹਨੂੰ ਯੂਟਿਲਾਈਜ਼ ਪ੍ਰੋਪਰ ਕੀਤਾ ਜਾਵੇ ਔਰ ਟੈਕਸ ਜਿਹੜੇ ਲਾਲੇ ਟੈਕਸ ਦਿੰਦੇ ਨਹੀਂ, ਉਹਨਾਂ ਤੋਂ ਟੈਕਸ ਵਸੂਲਿਆ ਜਾਵੇ। ਈਵਨ ਇੰਸਪੈਕਟਰੀ ਰਾਜ ਖਤਮ ਕਰਨ ਦਾ ਅੱਜ ਸਾਨੂੰ ਪਤਾ ਲੱਗਾ ਕਿ ਆ ਜਿਹੜਾ ਸਾਰਾ ਕੁਝ ਹੋਇਆ, ਆ ਜਿਹੜਾ ਆਪਾਂ ਕਹਿੰਦੇ ਆ ਕਿ ਕਾਂਡ ਜਿਹੜਾ ਸਭ ਤੋਂ ਵੱਡਾ ਕਰਪਸ਼ਨ ਦਾ ਦੇਸ਼ ਦੇ ਵਿੱਚ ਮਾਹੌਲ ਬਣਿਆ, ਇਹ ਕਿੱਦਾਂ ਬਣਿਆ? ਲੀਗਲਾਈਜ਼ ਕਰ ਦਿੱਤਾ ਸਾਰਾ ਕੁਝ। ਕਿਉਂ ਕੀਤਾ? ਧੰਦਾ ਕਰਨਾ ਬਈ। ਕਿੱਦਾਂ ਦਾ ਬੰਦਾ ਧੰਦਾ ਹੋਊਗਾ ਵੀ ਜਿਹਦੇ ਕੋਲ ਪੈਸਾ ਹੈ ਨਹੀਂ, ਉਹ 100-100 ਕਰੋੜ ਰੁਪਈਆ ਦੇ ਰਿਹਾ ਬੌਂਡ ਦਾ, ਇਲੈਕਟਰਲ ਬੌਂਡ ਆ ਜੀ। ਕਿੱਥੋਂ ਆਇਆ ਪੈਸਾ? ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜ ਆ। ਆਪਾਂ ਸਿਰਫ 8000 ਕਰੋੜ ਜਾਂ 16,000 ਕਰੋੜ ਜਾਂ 18,000 ਕਰੋੜ ਰੁਪਈਏ ਦੀ ਗੱਲ ਕਰੀ ਜਾਂਦੇ ਆ। ਇਹਦੇ ਪਿੱਛੇ ਘੱਟੋ ਘੱਟ 4-5 ਲੱਖ ਕਰੋੜ ਰੁਪਈਏ ਦਾ ਗਬਨ ਹੋ ਗਿਆ। ਕਿੱਦਾਂ ਹੋ ਗਿਆ ਕਿ ਜੇ ਮੈਂ 100 ਕਰੋੜ ਦਿੱਤਾ ਤੇ ਮੈਂ 5-700 ਕਰੋੜ ਦਾ ਟੈਕਸ ਚੋਰੀ ਕਰ ਲਿਆ, ਪੈਸਾ ਤੁਹਾਡਾ ਸੀ। ਇਸ ਕਰਕੇ ਸਰਕਾਰਾਂ ਜੋ ਕਰ ਰਹੀਆਂ, ਜੇਕਰ ਇਹਨਾਂ ਨੂੰ ਲਾਈਨ ਤੇ ਲਿਆਉਣਾ ਤੇ ਉਹੀ ਸ਼ਕਤੀਆਂ ਲਿਆ ਸਕਦੀਆਂ ਹੁੰਦੀਆਂ ਜਿਹੜੀਆਂ ਸੜਕਾਂ ਘੇਰ ਸਕਦੀਆਂ। ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ, ਜਦੋਂ ਵੀ ਤੁਹਾਡੀ ਗੱਲ ਮੰਨੀ ਨਾ ਜਾਵੇ ਤਾਂ ਫਿਰ ਕਾਨੂੰਨ ਸੜਕਾਂ ਤੇ ਬੈਠ ਕੇ ਬਣਾਉਣੇ ਪੈਂਦੇ ਆ। ਅੱਜ ਵੀ ਮੈਂ ਕਹਿੰਦਾ, ਕੱਲ ਵੀ ਮੈਂ ਇਹੋ ਹੀ ਗੱਲ ਕਹੂੰਗਾ, ਮਤ ਸੋਚੋ ਕਿ ਐਮਐਲਏ ਐਮਪੀ ਬਹੁਤ ਵੱਡਾ, ਉਹ ਤੁਹਾਡਾ ਬਣਾਇਆ ਹੋਇਆ, ਉਹਨੂੰ ਕਿਵੇਂ ਤੁਸੀਂ ਯੂਟਿਲਾਈਜ਼ ਕਰਨਾ, ਉਹ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ ਉਹ ਤੁਹਾਡੇ ਲਈ। ਇਸੇ ਕਰਕੇ ਆਪਾਂ ਜੁੜਨਾ ਚਾਹੁੰਦੇ ਆ। ਹੋਰ ਕੋਈ ਪਾਵਰ ਆਫ ਸੋਸ਼ਲ ਯੂਨਿਟੀ ਇਹੋ ਜਿਹਾ ਛੂ ਮੰਤਰ ਨਹੀਂਗਾ ਵੀ ਜਿਹੜਾ ਸਵਿਚ ਦੱਬੂਗੀ ਤੇ ਸਰਕਾਰਾਂ ਐ ਹੋ ਜਾਣਗੀਆਂ। ਤੁਹਾਡੀ ਤਾਕਤ ਆ, ਜਨ ਅੰਦੋਲਨ ਆ। ਅੱਜ ਅਸੀਂ ਵੰਡ ਹੋਏ ਆ, ਇਸ ਵੰਡ ਨੂੰ ਇਕੱਠੇ ਕਰਨਾ ਆਪਾਂ, ਇਕੱਠੇ ਕਰਕੇ ਜਿਹੜੀ ਡਿਫਰੈਂਸ਼ੀਏਸ਼ਨ ਆ ਇਹਨੂੰ ਇੰਟੈਗ੍ਰੇਸ਼ਨ ਦੇ ਵਿੱਚ ਬਦਲਣਾ। ਜਦੋਂ ਇੰਟੈਗਰੇਟ ਹੋ ਗਏ ਅਸੀਂ ਤਾਂ ਫਿਰ ਗੱਲ ਬਣ ਗਈ, ਫਿਰ ਗੱਲ ਬਣਨੀ ਆ। ਤੇ ਐਵੇਂ ਥੋੜ੍ਹਾ ਉਹਨਾਂ ਨੇ ਕਿਹਾ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮੱਧਮ ਮਖੀਰਾ। ਸਤ ਸੰਗ ਇੱਥੇ ਵੀ ਭੁਲੇਖਾ ਲੋਕਾਂ ਨੂੰ ਵੀ ਸਤਸੰਗ ਕਹਿੰਦੇ ਕਿਹਨੂੰ ਆ, ਵੀ 100 ਕੁ ਬੰਦਾ ਇਕੱਠਾ ਹੋ ਗਿਆ ਸਤਸੰਗ ਨਹੀਂ। ਜਿਹੜਾ ਸੱਤ ਤੇ ਚੱਲਦਾ ਉਹ ਸਤਸੰਗ ਆ, ਸੱਚ ਤੇ ਚੱਲਣ ਵਾਲਾ ਉਹਨੂੰ ਸਤਸੰਗ ਕਹਿੰਦੇ ਆ। ਸੱਚ ਦਾ ਮਾਰਗ ਬੜਾ ਔਖਾ, ਸੱਚ ਦੇ ਮਾਰਗ ਤੇ ਜਦੋਂ ਚੱਲਣਾ ਉਹ ਹਉਮੈ ਦਾ ਜਾਲ ਕੱਟਿਆ ਜਾਂਦਾ, ਮੋਹ ਮਾਇਆ ਕੱਟੀ ਜਾਂਦੀ ਹੈ। ਸੋ ਮੈਂ ਅੱਜ ਦੇ ਦਿਨ ਤੇ ਬਾਬਾ ਸਾਹਿਬ ਦੇ ਜੀਵਨ ਦੇ ਉੱਤੇ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਤੇ ਬਾਬਾ ਸਾਹਿਬ ਦੇ ਵਿੱਚ ਸਿਰਫ ਇੰਨਾ ਕੁ ਫਰਕ ਆ ਕਿ ਅਸੀਂ ਨਾ ਲੋਭ ਤੋਂ, ਨਾ ਮੋਹ ਤੋਂ, ਨਾ ਹੰਕਾਰ ਤੋਂ ਦੂਰ ਨਹੀਂ ਹੋਏ। ਬਾਬਾ ਸਾਹਿਬ ਦੇ ਵਿੱਚ ਇਹ ਤਿੰਨੇ ਚੀਜ਼ਾਂ ਹੈ ਨਹੀਂ ਸੀ, ਤੇ ਬਾਣੀ ਵੀ ਇਹੋ ਹੀ ਕਹਿੰਦੀ ਆ ਕਿ ਜਿਹਦੇ ਵਿੱਚ ਇਹ ਤਿੰਨ ਚੀਜ਼ਾਂ, ਉਹ ਪੜ੍ਹਿਆ ਲਿਖਿਆ ਨਹੀਂਗਾ। ਉਹ ਕੀ ਆ? ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰਾ। ਮਤ ਸੋਚੋ ਡਿਗਰੀ ਕੀਤੀ, PhD, ਫਲਾਨਾ, ਕੱਖ ਵੀ ਹੈ ਨਹੀਂ। ਜੇ ਡਿਗਰੀ ਉਹਦੀ ਕਿਸੇ ਦੇ ਲੋਕਾਂ ਦੇ ਕੰਮ ਆਈ ਆ ਤਾਂ ਉਹ ਪੜ੍ਹਿਆ ਆ, ਨਹੀਂ ਤਾਂ ਆਪਣੇ ਲਈ ਤਾਂ ਬਥੇਰੇ ਪੜ੍ਹਦੇ ਫਿਰਦੇ। ਬਾਬਾ ਸਾਹਿਬ ਦੀਆਂ ਸਾਰੀਆਂ ਡਿਗਰੀਆਂ, ਜਿਵੇਂ ਕਿ ਸਾਡੇ ਕੈਪਟਨ ਸਾਹਿਬ ਨੇ ਦੱਸਿਆ, ਕਿੰਨੇ ਸਬਜੈਕਟ ਦੇ ਵਿੱਚ ਉਹ ਮਾਹਰ ਸੀਗੇ, ਕਿੰਨੀਆਂ ਭਾਸ਼ਾਵਾਂ ਦੇ ਮਾਹਰ ਸੀਗੇ। ਕਾਹਦੇ ਲਈ ਸੀ? ਸਿਰਫ ਲੋਕਾਂ ਦੀਆਂ ਜੰਜੀਰਾਂ ਤੋੜਨ ਲਈ, ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ ਸੀ। ਪਰ ਅੱਜ ਅਸੀਂ ਕਹਿੰਦੇ, ਨਹੀਂ ਯਾਰ, ਮੇਰੇ ਲੈਵਲ ਦੇ ਉੱਥੇ ਬੰਦੇ ਨਹੀਂ ਹੋਣੇ। ਤਾਂ ਲੈਵਲ ਜੇ ਦੇਖਿਆ ਗਿਆ ਤੇ ਅੱਜ ਵੀ ਮੈਂ ਕਹੂੰਗਾ ਤੇ ਕੱਲ ਵੀ ਕਹੂੰਗਾ, ਜਿਹੜੇ ਲੈਵਲ ਵਾਲੇ ਸਰਕਾਰਾਂ ਹੀ ਚਲਾਉਂਦੇ ਆ ਤੇ ਸਰਕਾਰਾਂ ਨੂੰ ਝੁਕਾਉਂਦੇ ਆ, ਜਿਨ੍ਹਾਂ ਦਾ ਲੈਵਲ ਹੈ ਨਹੀਂਗਾ, ਜਿਨ੍ਹਾਂ ਨੂੰ ਕਹਿੰਦੇ ਲੈਵਲ ਹੈ ਨਹੀਂ, ਉਹੀ ਭਰਾ ਸਾਡੇ। ਯਾਦ ਕਰੋ, ਜੇਕਰ 2/4/18 ਨੂੰ ਸੜਕਾਂ ਤੇ ਨਿਕਲੇ ਸੀ ਤੇ ਕੌਣ ਨਿਕਲੇ ਸੀ ਤੇ ਥਾਲੀ ਕਿਹਦੇ ਮੋਹਰੇ ਅੱਗੇ ਚੱਕੀ ਗਈ ਸੀ? ਸਾਡੇ ਅੱਗੇ, ਪੜ੍ਹਿਆਂ ਲਿਖਿਆਂ ਦੇ ਅੱਗੇ। ਤਾਂ ਨਿਕਲਿਆ ਕੌਣ ਸੀ ਸੜਕਾਂ ਤੇ? ਪਿੰਡਾਂ ਦੇ ਲੋਕ। ਤੇ ਸ਼ਾਮ ਤੱਕ ਵਾਪਸ ਲੈਣੇ ਪੈ ਗਏ ਸੀ ਇੰਸਟਰਕਸ਼ਨਾਂ। ਤੇ ਜੇਕਰ ਅਸੀਂ ਕਹੀਏ ਵੀ ਉਹ ਲੋਕ ਤਾਂ ਐਵੇਂ ਹੀ ਆ, ਨਹੀਂ। ਕੰਸ਼ੀ ਰਾਮ ਨੇ ਵੀ ਗੱਲ ਕਹੀ ਸੀ, ਸਾਡੇ ਮਾਨਵਰ ਕੰਸ਼ੀ ਰਾਮ ਜੀ ਨੇ, ਕਿ ਪੜ੍ਹੇ ਲਿਖਿਆਂ ਦੀ ਲੋੜ ਪੈਂਦੀ ਸਰਕਾਰਾਂ ਚਲਾਉਣ ਲਈ, ਪਰ ਸਰਕਾਰਾਂ ਨੂੰ ਉਲਟਾਉਣ ਲਈ ਉਹਨਾਂ ਦੀ ਲੋੜ ਪੈਂਦੀ ਆ ਜਿਨ੍ਹਾਂ ਨੂੰ ਸਾਡੇ ਲੋਕ ਕਹਿੰਦੇ ਉਹਨਾਂ ਦਾ ਲੈਵਲ ਹੈ ਨਹੀਂ। ਮਾਨਵਰ ਕੰਸ਼ੀ ਰਾਮ ਨੇ ਜੇਕਰ ਲੋਕਾਂ ਦਾ ਵਿਸ਼ਵਾਸ ਜਿੱਤਿਆ ਤਾਂ ਦਿੱਲੀ ਦੇ ਤਖਤ ਹਿਲਾ ਦਿੱਤੇ। ਪਰ ਅਸੀਂ ਵਿਸ਼ਵਾਸ ਕਿੱਥੋਂ ਜਿੱਤਣਾ? ਅਸੀਂ ਤਾਂ ਘਰੇ ਹੀ ਬੈਠੇ ਮੋਬਾਈਲ ਤੇ ਲੱਗੇ ਆ। ਮੋਬਾਈਲ ਹੀ ਨਹੀਂ 24 ਘੰਟੇ ਸਾਡਾ ਮੁੱਕਦਾ, ਟੈਲੀਫੋਨ ਹੀ ਨਹੀਂ ਹੁਣ ਹਟਦੇ। ਕਾਹਦੇ ਟੈਲੀਫੋਨ? ਮੇਰਾ ਖਿਆਲ ਪਤਾ ਨਹੀਂ ਕਾਹਦੇ ਹੈ, ਮੈਨੂੰ ਤਾਂ ਲੱਗੀ ਨਹੀਂ ਸਮਝ ਹਾਲੇ ਤੱਕ ਵੀ ਕਿਹੜਾ ਇੰਨਾ ਬਿਜ਼ੀ ਹੈ ਬੰਦਾ। ਰਿਟਾਇਰ ਹੋ ਕੇ ਵੀ ਬੜੇ ਬੰਦੇ ਬਿਜ਼ੀ ਹੈ। ਕੀ ਕਰ ਰਹੇ ਆ? ਪੋਸਟਾਂ ਲੱਗੇ ਆ। ਆ ਹੁਣ ਸੀਜ਼ਨ ਚੱਲ ਰਿਹਾ ਨਾ, ਮੈਨੂੰ ਕਿਸੇ ਨੇ ਗਲਤੀ ਨਾਲ ਟੈਲੀਫੋਨ ਕਰ ਲਿਆ, ਕਹਿੰਦੇ ਜੀ ਚਲੋ ਨਾਂ ਕੀ ਲੈਣਾ ਹੁਣ, ਅੱਜ ਕੱਲ ਕੀ ਬਣ ਰਿਹਾ? ਮੈਂ ਕਿਹਾ ਇੱਕੋ ਹੀ ਬਣ ਰਿਹਾ, ਇੱਕੋ ਹੀ ਬਣਨਾ ਤੇ ਇੱਕੋ ਹੀ ਬਣ ਰਿਹਾ। Power of social unity platform ਲਈ ਲੱਗੇ ਹੋਏ ਆ ਤੇ ਬਣਾਉਣਾ ਆ। ਤੁਸੀਂ ਦੱਸੋ, ਤੁਸੀਂ ਕੀ ਬਣਾ ਰਹੇ ਆ? ਕਹਿੰਦਾ ਜੀ ਚਲੋ, ਕਿਉਂਕਿ ਪੁੱਛਣ ਲਈ ਤਾਂ ਕੁਝ ਹੋਰ ਕੀਤਾ ਸੀ ਵੀ ਕਿਹਨੂੰ ਪਾਈਏ ਵੋਟਾਂ।
ਤੇ ਉਹਦਾ ਸਾਹ ਸੁੱਕ ਗਿਆ। ਫਿਰ ਇੱਕ ਆ ਗਿਆ ਟੈਲੀਫੋਨ ਧਰਮਚੰਦ ਅਮਰਚੰਦ ਨੂੰ, ਇਹਨੇ ਮੈਨੂੰ ਫੜਾਤਾ। ਕਹਿੰਦਾ ਜੀ ਹੋਰ ਫਿਰ ਹੁਣ ਕੀ ਬਣ ਰਿਹਾ? ਮੈਂ ਕਿਹਾ ਤੈਨੂੰ ਸਮਝ ਹੀ ਨਹੀਂ ਸੀ ਲੱਗੀ ਤੇਰੇ ਘਰ ਯਾਤਰਾ ਰੁਕੀ ਸੀ, ਫਿਰ ਚਾਹ ਪੀਣ ਆਏ ਸੀ ਅਸੀਂ, ਆਹੀ ਗੱਲ ਹੋਈ ਆ। ਹੁਣ ਮਾਨਵਰ ਕਾਂਸ਼ੀ ਰਾਮ ਜੀ ਦਾ ਕਈ ਲੋਕ ਕਹਿੰਦੇ ਸਾਡੇ ਨਾਲ ਆਏ ਸੀ, ਸਾਡੇ ਘਰ ਖਾਣਾ ਖਾਧਾ ਸੀ, ਪਰ ਫਿਰ ਤੁਸੀਂ ਕੀ ਕੀਤਾ ਬਈ? ਸਿੱਖੋ, ਸਿੱਖਣ ਦੀ ਲੋੜ ਆ। ਮਾਨਵਰ ਕਾਂਸ਼ੀ ਰਾਮ ਤਾਂ ਤਿਆਗ ਬੈਰਾਗ ਐਡਾ ਕਰਕੇ ਐਡਾ ਵੱਡਾ ਪਲੇਟਫਾਰਮ ਖੜਾ ਕਰ ਗਏ ਕਿ ਭਾਰਤ ਰਤਨ ਵੀ ਬਾਬਾ ਸਾਹਿਬ ਨੂੰ ਦਵਾ ਗਏ। ਤੇ ਅੱਜ ਜਿਹੜੇ ਡੇਰਿਆਂ ਦੀ ਅਸੀਂ ਗੱਲ ਕਰਦੇ ਹਾਂ, ਤੇ ਜਿਹੜੀ ਅੱਜ ਟ੍ਰੇਨ ਚੱਲਦੀ ਹੈ ਮਾਨਵਰ ਕਾਂਸ਼ੀ ਰਾਮ ਨੇ ਹੀ ਦਵਾਈ ਸੀ, ਜਿਹੜੀ ਕਾਂਸ਼ੀ ਨੂੰ ਟ੍ਰੇਨ ਚੱਲਦੀ ਹੈ। ਸੋ ਸਾਨੂੰ ਲੋੜ ਆ ਕਿ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਇਹੋ ਜਿਹਾ ਪਲੇਟਫਾਰਮ ਖੜਾ ਕਰੀਏ। ਮੈਂ ਅੱਜ ਤੁਹਾਨੂੰ ਬੇਨਤੀ ਕਰਦਾ ਕਿ ਸਾਡੇ MC ਸਾਹਿਬ ਨੇ ਇਹ 14 ਤਰੀਕ ਨੂੰ ਕਿਹਾ ਸੀ ਵੀ ਕਮੇਟੀ ਬਣਾ ਦਿਓ। ਮੈਂ ਬੇਨਤੀ ਕਰਦਾ ਤੁਸੀਂ ਜਿਹੜੇ ਵੀ ਦੋਰਾਹੇ ਦੇ ਲੁਧਿਆਣੇ ਚੋਂ ਜਿੰਨੇ ਵੀ ਬੈਠੇ ਆ, ਜਿਹੜੇ ਤੁਸੀਂ ਇਸ ਵਿਚਾਰਧਾਰਾ ਨੂੰ ਚੰਗਾ ਸਮਝਦੇ ਆ, ਉਹ ਕਿਰਪਾ ਕਰਕੇ ਉਹ ਕਮੇਟੀ ਲਈ ਖੜੇ ਹੋਵੋ। ਆਪਾਂ ਉਹਨਾਂ ਦਾ ਨਾਂ ਜਿਹੜਾ ਆ ਲਈਏ ਤਾਂ ਕਿ ਕਮੇਟੀ ਜਿਹੜੀ ਉਹ ਅੱਗੇ ਵਧੇ। 5, 7, 10 ਭਰਾ ਜਿਹੜੇ ਖੜੇ ਹੋਵੋ, ਜੇ ਤੁਹਾਨੂੰ ਇਹ ਵਿਚਾਰਧਾਰਾ ਚੰਗੀ ਲੱਗਦੀ ਹੈ, ਜਿਹੜੇ ਲੁਧਿਆਣੇ ਦੇ ਵੀ ਆ, ਦੋਰਾਹੇ ਦੇ ਵਿੱਚੋਂ ਵੀ ਆ, ਇੱਕ ਇੱਕ ਦੋ ਦੋ ਕਰਕੇ ਆਪਾਂ ਲੈ ਲਈਏ, ਫਿਰ ਆਪਾਂ ਕਮੇਟੀ ਬਣਨੀ ਆ। ਸੋ MC ਸਾਹਿਬ ਬਹੁਤ ਵਧੀਆ ਹੋਇਆ, ਨਾਂ ਲਿਖ ਲਓ ਬਈ, ਨਿਰਮਲ ਸਿੰਘ ਜੀ ਨਾਂ ਲਿਖ ਲਓ, ਕਿਸੇ ਮੈਂ ਕਹੂੰਗਾ ਸੋਤਾ ਸਾਹਿਬ ਨਾਂ ਲਿਖ ਲਓ।
ਲਿਖ ਲਿਆ ਜੀ।
ਇੱਕ ਗੱਲ ਯਾਦ ਰੱਖਿਓ ਕਿ ਇਹ ਨਾਨ ਪੋਲੀਟੀਕਲ ਪਲੇਟਫਾਰਮ ਆ, ਰਿਓ ਤੁਸੀਂ ਜਿੱਥੇ ਮਰਜ਼ੀ, ਪਰ ਜਿਹੜੀ ਮੈਂ ਗੱਲ ਕਹੀ ਆ, ਨਾ ਪਾਰਟੀ ਤੇ ਨਾ ਧਰਮ, ਜਦੋਂ ਸਾਡੇ ਤੇ ਆਂਚ ਆ ਗਈ ਫਿਰ ਅਸੀਂ ਉਹਦੇ ਲਈ ਖੜੇ ਆ। ਸੋ ਇਹ ਕਮੇਟੀ ਜਿਹੜੀ ਆ ਇਹਨਾਂ ਦੇ ਵਿੱਚੋਂ ਅੱਗੇ ਇਹ ਲੈ ਲਿਓ। ਸੋ ਇਸੇ ਤਰੀਕੇ ਦੇ ਨਾਲ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਪ੍ਰਧਾਨ ਬਾਕੀ ਜ਼ਿਲ੍ਹਿਆਂ ਦੇ, ਜਿਵੇਂ ਕਿ ਸਾਡੇ ਵਿੱਚ ਸਤਿਕਾਰਯੋਗ ਕੈਪਟਨ ਸਾਹਿਬ ਬੈਠੇ ਆ, ਉਹਨਾਂ ਨੂੰ ਵੀ ਪੂਰਾ ਅਧਿਕਾਰ ਦਿੱਤਾ ਹੋਇਆ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਪੂਰੀ ਕਮੇਟੀ ਬਣਾਓ। ਪਰ ਅਸੀਂ ਇੱਕੋ ਹੀ ਗੱਲ ਆ ਵੀ ਬੰਦਾ ਸਾਡੇ ਨਾਲ ਜੁੜੇ ਨਾ ਜੁੜੇ, ਪਰ ਵਿਚਾਰਧਾਰਾ ਤੇ ਖੜ ਜਾਵੇ ਭਾਵੇਂ ਘੱਟ ਜੁੜਿਆ। ਇਹ ਨਹੀਂ ਕਿ ਵਿਚਾਰਧਾਰਾ ਜਿਹੜੀ ਆ ਉਹਨੂੰ ਭੁੱਲ ਜਾਵੋ ਤੇ ਹੋਰ ਕਿਤੇ ਚੱਲ ਜਾਵੋ, ਨਾ। ਇਹ ਸੋਚ ਲਿਓ ਕਿ ਜੱਸਲ ਸਾਹਿਬ ਜਿਵੇਂ ਐਫੀਡੈਵਿਟ ਦੇ ਕੇ ਬੈਠੇ ਆ, ਤੇ ਕਈ ਲੋਕ ਸਾਡੇ ਅੱਜ ਕੱਲ੍ਹ ਪਤਾ ਕੀ ਕਹਿੰਦੇ ਆ, ਉਹ ਐਫੀਡੈਵਿਟ ਦਾ ਕੀ ਹੁੰਦਾ? ਤੇ ਮੈਂ ਕਿਹਾ ਫਿਰ ਦੇ ਦਿਓ ਤੁਸੀਂ ਐਫੀਡੈਵਿਟ ਦੇ ਦਿਓ। ਐਫੀਡੈਵਿਟ ਕਾਹਦਾ ਦਿੱਤਾ? ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਜੱਸਲ ਦਾ ਤੁਹਾਨੂੰ ਲੱਗਿਆ ਪਤਾ ਕਿ ਇਨ ਸਮਾਜ ਦੇ ਨਾਲ ਧੋਖਾ ਕੀਤਾ ਤੇ ਤੁਹਾਡੇ ਹੱਥ 'ਚ ਸਿਰ ਕੱਟਣ ਲਈ ਪਾਵਰ ਦਿੱਤੀ ਹੈ। ਜੱਸਲ ਦਾ ਸਿਰ ਜਿਹੜਾ ਆ ਉਹ ਤੁਸੀਂ ਕਲਮ ਕਰ ਸਕਦੇ ਆ। ਸਮਾਜ ਦੇ ਲਈ ਤੁਰੇ ਆ, ਸਮਾਜ ਲਈ ਰਹਾਂਗੇ, ਸਮਾਜ ਲਈ ਮਰਾਂਗੇ, ਸਮਾਜ ਲਈ ਜੀਵਾਂਗੇ। ਇੱਕੋ ਹੀ ਗੱਲ ਆ ਕਿ ਜਿਵੇਂ ਗੁਰੂਆਂ ਦਾ ਸਿਧਾਂਤ ਸੀ ਕਿ ਆਖਾ ਜੀਵਾਂ ਬਿਸਰੇ ਮਰ ਜਾਓ, ਇਹੋ ਹੀ ਸਾਡਾ ਆ ਕਿ ਸਮਾਜ ਜਿਹੜਾ 24 ਘੰਟੇ ਯਾਦ ਆ, ਮਨੁੱਖਤਾ 24 ਘੰਟੇ ਯਾਦ ਆ। ਕਦੀ ਮੈਂ ਜਾਤ ਪਾਤ ਦੀ ਗੱਲ ਨਹੀਂ ਕਰਦਾ। ਮੈਂ ਕਹਿੰਦਾ ਜਿਹੜੇ ਲੋਕਾਂ ਨੇ ਬਾਬਾ ਸਾਹਿਬ ਦੀ ਮਦਦ ਕੀਤੀ ਆ, ਉਹ ਸਾਡੇ ਘੱਟ ਆ, ਦੂਜੇ ਵੱਧ ਆ। ਜਾਤ ਕੋਈ ਮਾੜੀ ਨਹੀਂ ਹੁੰਦੀ, ਬੰਦੇ ਦੇ ਆਪਣੇ ਕਿਰਦਾਰ ਮਾੜਾ ਹੁੰਦਾ। ਜੇਕਰ ਆਪਾਂ ਬਾਣੀ ਨੂੰ ਪੜ੍ਹੀਏ ਨਾ, ਤੇ ਕੈਪਟਨ ਸਾਹਿਬ ਨੇ ਇੱਕ ਦਿਨ ਮੈਨੂੰ ਪੋਸਟ ਭੇਜੀ ਸੀ, ਹੁਣ ਮੈਂ ਇਹਨਾਂ ਨੂੰ ਸਾਰਾ ਸ਼ਬਦ ਭੇਜਿਆ ਸੀ। ਲੱਭ ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮਰਦਾਰ। ਗੁਰੂ ਦੇਖੋ ਕਹਿ ਕੇ ਗਏ, ਕਹਿੰਦੇ ਜਿਹੜਾ ਲਾਲਚ ਕਰਦਾ, ਮੋਹ ਕਰਦਾ, ਜੀਭ ਲਲਚਾਉਂਦਾ, ਉਹਦਾ ਕੁਆਲਿਟੀ ਕੀ ਆ? ਕੁੱਤੇ ਵਾਲੀ। ਕਹਿੰਦੇ ਜਿਹੜਾ ਕਹਿੰਦੇ ਝੂਠ ਬੋਲਦਾ, ਇੱਥੇ ਲੋਕਾਂ ਨੇ ਜਾਤ ਬਣਾਤੀ, ਉਹ ਕਿਹਨੂੰ ਕਹਵੇ ਚੂੜਾ? ਕਹਿੰਦੇ ਜਿਹੜਾ ਝੂਠ ਬੋਲਦਾ ਉਹ ਚੂੜਾ ਆ। ਐਵੇਂ ਲੋਕੀ ਸਾਨੂੰ ਕਹੀ ਜਾਂਦੇ ਆ, ਉਹ ਤਾਂ ਸਭ ਨੂੰ ਕਹਿ ਕੇ ਚੂੜਾ, ਜਿਹੜਾ ਝੂਠ ਬੋਲੂ ਚੂੜਾ। ਠੱਗ ਖਾਧਾ ਮਰਦਾਰ, ਜਿਨ੍ਹਾਂ ਨੇ ਦੂਜੇ ਦਾ ਹੱਕ ਖਾਧਾ ਉਹ ਠੱਗ ਆ। ਸੋ ਕੈਪਟਨ ਸਾਹਿਬ ਮੇਰਾ ਖਿਆਲ ਕਾਹਲੇ ਪੈ ਰਹੇ ਆ। ਸੋ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਕਿਉਂਕਿ ਲੱਗਦਾ ਮੈਨੂੰ ਕਿ ਇਹ ਪੰਕਚੁਅਲਿਟੀ ਜਿਹੜੀ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਆ। ਇੱਕ ਬਹੁਤ ਵੱਡਾ ਗੁਣ ਹੁੰਦਾ ਪੰਕਚੁਅਲਿਟੀ ਦਾ, ਕਿਉਂਕਿ ਜੇ ਆਪਾਂ 10 ਵਜੇ ਸ਼ੁਰੂ ਕਰ ਲੈਂਦੇ ਤਾਂ ਹੋਰ ਵੀ ਵਧੀਆ ਸੀ, ਨਹੀਂ ਹੋਇਆ ਕੋਈ ਗੱਲ ਨਹੀਂ। ਪਰ ਜਿੰਨਾ ਕੁ ਵੀ ਮੈਂ ਕੋਸ਼ਿਸ਼ ਕੀਤੀ ਦੱਸਣ ਦੀ, ਵਿਚਾਰਧਾਰਾ ਬਹੁਤ ਵੱਡੀਆਂ ਹੁੰਦੀਆਂ, ਵਿਚਾਰਧਾਰਾ ਖੜੀਆਂ ਕਰਨ ਲਈ ਕਈ ਜਨਮ ਲੱਗ ਜਾਂਦੇ ਆ। 1170 ਤੋਂ ਲੈ ਕੇ 1699 ਤੱਕ ਸਾਲ ਗਿਣ ਲਓ ਕਿੰਨੇ ਲੱਗੇ। ਇਸ ਕਰਕੇ ਵਿਚਾਰਧਾਰਾ ਖੜੀਆਂ ਤਾਂ ਹੁੰਦੀਆਂ, ਤੇ ਜੇਕਰ ਆਪਾਂ ਕੁਝ ਕਰਾਂਗੇ ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦਾ ਹੋਇਆ, ਗੁਰੂਆਂ ਦੇ ਚਰਨਾਂ 'ਚ ਨਤਮਸਤਕ ਹੁੰਦਾ ਹੋਇਆ, ਅੱਜ ਤੁਹਾਡੇ ਤੋਂ ਆਸ ਰੱਖਦਾ ਕਿ ਜਿਹੜੇ ਸਾਡੇ ਭਰਾ ਖੜੇ ਹੋਏ ਆ ਕਮੇਟੀ ਲਈ, ਬਹੀਰਾਂ ਘੱਤ ਦਿਓ, ਪਤਾ ਲੱਗ ਜਵੇ ਕਿ ਘਰਾਂ ਦੇ ਵਿੱਚ ਟੀਮਾਂ ਘੁੰਮਣ ਲੱਗ ਪਈਆਂ। 10 ਰੁਪਏ ਕੁਛ ਵੀ ਨਹੀਂ ਗੇ। ਤੁਸੀਂ ਇੱਕ ਵਾਰੀ ਉਹਨਾਂ ਨੂੰ ਸਮਝਾ ਦਿਓ ਕਿ ਤੁਹਾਡੇ ਆਉਣ ਵਾਲੇ ਬੱਚਿਆਂ ਦੀ ਜਿਹੜੀ ਤੁਸੀਂ ਕਹਿੰਦੇ ਨਾ ਕਿਸਮਤ ਕਿਸਮਤ ਕਿਸਮਤ, ਇਹ ਤਕਦੀਰ ਲਿਖੀ ਜਾਣੀ ਆ। ਤੇ ਐਸੀ ਤਕਦੀਰ ਲਿਖਾਂਗੇ ਕਿ ਜਿਵੇਂ ਬਾਬਾ ਸਾਹਿਬ ਨੂੰ ਅਸੀਂ ਯਾਦ ਕਰਦੇ ਸੰਵਿਧਾਨ ਲਿਖ ਦਿੱਤਾ, ਤੇ ਤੁਹਾਡੀ ਇਹ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਦੁਨੀਆ ਯਾਦ ਕਰੂਗੀ ਕਿ ਅਸੀਂ ਇਹਦੇ ਮੈਂਬਰ ਬਣੇ ਸੀ ਤੇ ਅੱਜ ਸਰਕਾਰਾਂ ਨੂੰ ਡਿਕਟੇਸ਼ਨ ਦੇਣ ਵਾਲੇ ਬਣ ਗਏ। ਇਹ ਤੁਹਾਡੇ ਹੱਥ 'ਚ ਆ, ਤੁਸੀਂ ਕਰਨਾ। ਜਦੋਂ ਆਪਾਂ ਜੁੜ ਗਏ, ਏਕਾ ਹੋ ਗਿਆ। ਸੋ ਸਾਰਿਆਂ ਨੂੰ ਅਖੀਰ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਬੜੇ ਠਰਮੇ ਦੇ ਨਾਲ ਸੁਣਿਆ, ਕਿਉਂਕਿ ਜੀ ਤਾਂ ਬਹੁਤ ਕਰਦਾ ਹੁੰਦਾ ਕਿ ਬਾਣੀ ਦੇ ਵਿੱਚੋਂ ਵੀ, ਇੱਧਰੋਂ ਵੀ, ਉੱਧਰੋਂ ਵੀ ਕਹੀਏ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਫਿਰ ਕਿਤੇ ਮੌਕਾ ਮਿਲਿਆ ਫਿਰ ਆਵਾਂਗੇ, ਕਿਉਂਕਿ ਆਮ ਤੌਰ ਤੇ ਮੀਟਿੰਗਾਂ ਜਿਹੜੀਆਂ ਇਹ ਤੁਸੀਂ ਕਰਨੀਆਂ ਸ਼ੁਰੂ ਕਰੋ।
ਆਪਣੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਮੇਰੇ ਭਰਾ ਅੱਜ ਖੜੇ ਹੋਏ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਆਪਣੇ ਆਪਣੇ ਇਲਾਕੇ 'ਚ ਮੀਟਿੰਗਾਂ ਕਰਾਉਣੀਆਂ ਸ਼ੁਰੂ ਕਰੋ ਤਾਂ ਕਿ ਵਿਚਾਰਧਾਰਾ ਜਾਵੇ। ਵਿਚਾਰਧਾਰਾ ਜਦੋਂ ਜਾਂਦੀ ਹੈ ਨਾ, ਤੇ ਫਿਰ ਟਾਈਮ ਨਹੀਂ ਲੱਗਦਾ ਹੁੰਦਾ। ਟਾਈਮ ਫਿਰ ਸਰਕਾਰਾਂ ਜਿਹੜੀਆਂ ਆਪਣੇ ਆਪ ਹੀ ਭੱਜ ਪੈਂਦੀਆਂ ਹੁੰਦੀਆਂ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢਿਆ, ਇੱਥੇ ਆਏ, ਵਿਚਾਰਧਾਰਾ ਨੂੰ ਸੁਣਿਆ। ਕਿਸੇ ਦੇ ਵੀ ਮਨ 'ਚ ਕੋਈ ਡਾਊਟ ਹੋਵੇ ਤਾਂ ਤੁਸੀਂ ਗੱਲ ਕਰਨੀ ਆ, ਮੈਂ ਟੈਲੀਫੋਨ ਨੰਬਰ, ਆਪਣਾ ਕਾਰਡ, ਜੋ ਵੀ ਤੁਹਾਨੂੰ ਚਾਹੀਦਾ ਦੇਵਾਂਗੇ। ਨਾਲ ਦੀ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਚੈਨਲ ਚੱਲਦਾ POSU-NAMA, ਸੋਮ ਸੋਤਾ ਜੀ ਉਹਦੇ ਵਿੱਚ ਐਜ ਏ ਐਂਕਰ ਬਹੁਤ ਵਧੀਆ ਰੋਲ ਨਿਭਾ ਰਹੇ ਆ। ਸੋ ਤੁਸੀਂ ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਇਹਦਾ ਜਿੱਦਾਂ ਵੀ ਮੈਂਬਰ ਵਧਣਗੇ, ਵਿਊਜ਼ ਵਧਣਗੇ, ਲੋਕਾਂ ਦੇ ਵਿੱਚ ਤੁਹਾਡੀ ਚਰਚਾ ਜਾ ਰਹੀ ਹੈ। ਔਰ ਅੱਜ ਦੀ ਡੇਟ ਦੇ ਵਿੱਚ ਮੈਂ ਇਹ ਗੱਲ ਕਹੂੰਗਾ ਬੜੇ ਮਾਣ ਦੇ ਨਾਲ, ਗੁਰੂਆਂ ਦੇ ਇਹ ਚਰਨਾਂ ਦੇ ਵਿੱਚ ਮੈਂ ਅਰਦਾਸ ਕਰਦਾ ਕਿ ਉਹਨਾਂ ਨੇ ਇਹੋ ਜਿਹੀ ਵਿਚਾਰਧਾਰਾ ਭੇਜੀ ਕਿ ਕੋਈ ਵੀ ਕੁਐਸਚਨ ਨਹੀਂ ਕਿਤੇ ਖੜਾ ਹੋਇਆ। 64 ਦਿਨ ਮੈਂ ਸੜਕਾਂ ਤੇ ਘੁੰਮਿਆ, ਨਹੀਂ ਤਾਂ ਲੋਕਾਂ ਦੀ ਜਿਹੜੀ ਵਿਚਾਰਧਾਰਾ ਕੋਈ ਲੈ ਕੇ ਤੁਰਦੇ ਗੱਲਬਾਤ ਦੂਜੇ ਦਿਨ ਕੰਡੈਮ ਹੋ ਜਾਂਦੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।